ਵੋਟਾਂ ਦੋ ਹਜ਼ਾਰ ਬਾਈ ਤੋਂ ਪਹਿਲੇ ਮੈਂ ਰੋਜ਼ ਅਰਦਾਸ ਕਰਦਾ ਸੀ, ਮਹਾਰਾਜ ਆਮ ਆਦਮੀ ਪਾਰਟੀ ਨੂੰ ਕਾਮਯਾਬ ਕਰੋ। ਮੇਰੀ ਉਹਨਾਂ ਨੇ ਸੁਣ ਲਈ, ਇਹਨਾਂ ਨੇ ਮੇਰੀ ਕੋਈ ਨਹੀਂ ਸੁਣੀ।
ਮਹਾਰਾਜ ਨੇ ਸੁਣ ਲਈ ਇਹਨਾਂ ਦੀ।
ਮੈਂ ਇਹ ਬੜੇ ਹਰਾਮੀ ਆ ਜੀ, ਬੜੇ ਕੁੱਤੇ ਦੇ ਵੱਢੇ ਵੇ ਆ। ਇਹਨਾਂ ਨੇ ਹੁਣ ਤੱਕ ਕੀਤਾ ਹੀ ਕੀ ਹੈ? ਸਾਡਾ ਫੁੱਦੂ ਬਣਾਇਆ ਰੱਜ ਕੇ ਜਿੰਨਾ ਬਣਾ ਸਕਦੇ ਸੀ। ਵੀ ਤੁਸੀਂ ਨਿਕੰਮੇ ਕਹਿੰਦੇ ਮੈਂ ਠੱਗ, ਤੁਸੀਂ ਸਾਨੂੰ ਜਿੰਨਾ ਵਰਤਣਾ ਸੀ ਵਰਤ ਲਿਆ, ਹੁਣ ਤੁਹਾਨੂੰ ਅਸੀਂ ਵਰਤਾਂਗੇ, ਤੁਹਾਨੂੰ ਐਸਾ ਬਲੈਕਮੇਲ ਕਰਾਂਗੇ ਯਾਦ ਰੱਖੋਗੇ ਸਾਰੀ ਉਮਰ। ਬਾਰਾਂ ਸਾਲ ਕੰਮ ਕੀਤਾ, ਜਦੋਂ ਟਿਕਟ ਦੇਣ ਦੀ ਵਾਰੀ ਆਈ ਅੱਗੇ ਹੋਰ ਬੰਦਾ ਕਰਤਾ ਕੋਹਲੀ ਨੇ, ਅਜੀਤਪਾਲ ਕੋਹਲੀ ਨੇ ਆਪਣੇ ਯਾਰੀ ਪੁਗਾਈ, ਮੇਰੀ ਟਿਕਟ ਕੱਟ ਗਏ। ਲੁਧਿਆਣੇ ਮੈਂ ਜਾ ਰਿਹਾ ਆਸ਼ੂ ਦੇ ਹੱਕ 'ਚ, ਮੈਂ ਇਹਨਾਂ ਦੇ ਹੱਕ 'ਚ ਨਹੀਂ ਜਾ ਰਿਹਾ। ਪਹਿਲੇ ਮੈਂ ਗਿਆ ਜਲੰਧਰ, ਉੱਥੇ ਰਿੰਕੂ ਦੇ ਹੱਕ 'ਚ ਗਿਆ ਸੀ, ਬੜੇ ਪੈਸੇ ਖਰਚੇ ਮੈंने, ਰਿੰਕੂ ਨੂੰ ਜਿਤਾਇਆ, ਉਹ ਭਾਜਪਾ ਚਲਾ ਗਿਆ। ਹੁਣ ਸਿੱਧੇ ਹੀ ਆਪਾਂ ਕਾਂਗਰਸ ਕੰਨੀ ਜਾਵਾਂਗੇ।
ਦੁੱਖ ਨਹੀਂ ਹੁੰਦਾ ਵੀ ਆਪਣੇ ਹੱਥੀਂ ਬੂਟਾ ਲਾਇਆ ਤੇ ਹੁਣ ਆਪ ਪੱਟਣਾ ਪੈ ਰਿਹਾ?
ਬੂਟਾ ਸਾਨੂੰ ਤਾਂ ਮਾਰ ਕੇ ਰੱਖਤੇ ਇਹਨਾਂ ਨੇ, ਬੂਟਾ ਕਿਹੜਾ ਪੱਟਣਾ ਹੈ? ਸਾਨੂੰ ਤਾਂ ਖਾਦ ਦੇਣੀ ਦਿੱਤੀ ਇਹਨਾਂ ਨੇ, ਸਾਨੂੰ ਖਾਦ ਪਾਈ ਨਹੀਂ ਇਹਨਾਂ ਨੇ।
ਭਗਵੰਤ ਮਾਨ ਕਹਿੰਦੇ ਤਜਰਬਾ ਘੱਟ ਆ ਸਾਡੇ।
ਉਹ ਕਿਹੜਾ ਤਜਰਬਾ ਹੈ? ਲੈ ਤੂੰ- ਤੇਰੇ ਕੋਲ ਕਿਹੜਾ ਤਜਰਬਾ ਹੈ? ਤੁਹਾਡੇ ਕੋਲ ਪੰਦਰਾਂ ਤਰੀਕ ਤੱਕ ਮੈਂ ਟਾਈਮ ਦੇ ਰਿਹਾ, ਬੰਦੇ ਬਣ ਜਾਓ, ਨਹੀਂ ਤਾਂ ਮੈਂ ਹਰਿਆਣੇ ਉੱਥੇ ਲੁਧਿਆਣੇ ਜਾ ਕੇ ਤੁਹਾਡਾ ਉਹ ਹਾਲ ਕਰਾਂ, ਯਾਦ ਰੱਖੋਗੇ ਸਾਰੀ ਉਮਰ।
ਕਿਉਂ ਇੰਨਾ ਗੁੱਸਾ ਹੈ? ਕਾਹਤੋਂ?
ਗੁੱਸਾ ਗੁੱਸਾ ਬਾਰਾਂ ਸਾਲ ਹੋ ਗਏ ਸਾਨੂੰ ਭਕਾਈ ਕਰਦੇ ਨੂੰ, ਸਾਡੇ ਐਮਐਲਏ ਨਹੀਂ ਸੁਣਦਾ, ਇਹ ਡਾਕਟਰ ਬਲਬੀਰ ਨਹੀਂ ਸੁਣਦਾ। ਭਗਵੰਤ ਮਾਨ ਕਹਿੰਦਾ ਤਰਵੰਜਾ ਹਜ਼ਾਰ ਨੌਕਰੀਆਂ ਮੈंने ਦੇਤੀਆਂ, ਤੂੰ ਆਪਣੇ ਸਾਲਿਆਂ ਨੂੰ ਕਿੰਨੀਆਂ ਦਿੱਤੀਆਂ? ਹਰਿਆਣੇ 'ਚ ਰਹਿੰਦੇ ਤੇਰੇ ਸਾਲੇ, ਉਹਨਾਂ ਨੂੰ ਕਿੰਨੀਆਂ ਨੌਕਰੀਆਂ ਦਿੱਤੀਆਂ? ਆਪਣੇ ਭਾਂਜੇ ਤੇਰੇ ਪਟਿਆਲੇ ਜਿਹੜੇ ਰਹਿੰਦੇ ਆ, ਮੈਂ ਜੀਜਾ ਨਹੀਂ ਕਹਿੰਦਾ ਭਾਂਜੇ ਕਹਿ ਰਿਹਾ, ਉਹਨਾਂ ਨੂੰ ਕਿੰਨੀਆਂ ਨੌਕਰੀਆਂ ਦਿੱਤੀਆਂ ਤੰਨੇ? ਹਰਿਆਣਾ ਰਾਜਸਥਾਨ 'ਚ ਕਿੰਨੀਆਂ ਦਿੱਤੀਆਂ ਜੀ? ਹਿਮਾਚਲ ਵਾਲਿਆਂ ਨੂੰ ਕਿੰਨੀਆਂ ਦਿੱਤੀਆਂ ਤੁਸੀਂ ਨੌਕਰੀਆਂ? ਸਾਨੂੰ ਨੌਕਰੀਆਂ ਉੱਥੇ ਕਿੰਨੀਆਂ ਦਿੰਦੇ ਆ, ਮੈਂ ਦੱਸੋ ਜਰਾ। ਤੁਸੀਂ ਨਸ਼ੇ ਵਿਰੁੱਧ ਕਸਮ ਚੱਕ ਰਹੇ ਹੋ, ਐਵੇਂ ਕਿਹੜਾ ਕੌਣ ਕਸਮ ਚੱਕਦਾ ਐਵੇਂ ਕਰਕੇ? ਦੇਖ ਕਰ ਤੇਰਾ ਕੈਮਰਾ ਕਰ, ਐਵੇਂ ਕੌਣ ਕਸਮ ਚੱਕਦਾ ਓਏ? ਭਗਵੰਤ ਮਾਨ ਨੇ ਮੁੱਖ ਮੰਤਰੀ ਕਿਹਾ ਐਵੇਂ ਕਸਮ ਚੱਕੀ ਸੀ? ਇਹ ਕਿਹੜਾ ਡਰਾਮੇ ਚੱਲ ਪਏ ਨਵੇਂ? ਨਾ ਕੋਈ ਥੱਲੇ ਅੱਗੇ, ਨਾ ਕੋਈ ਗ੍ਰੰਥ ਹੈ, ਨਾ ਕੋਈ ਲੈਣ, ਨਾ ਕੋਈ ਦੇਣ। ਇਹ ਕਿਹੜੀ ਕਸਮ ਹੋਈ? ਇਹ ਤਾਂ ਲੋਕਾਂ ਨੂੰ ਫੁੱਦੂ ਬਣਾਉਣ ਲਾਇਆ ਵਾ ਤੁਸੀਂ। ਇਹ ਮੈਂ ਕਸਮ ਚੱਕਦਾ ਮੈਂ ਨਸ਼ਾ ਨਹੀਂ ਕਰਾਂ, ਨਸ਼ਾ ਵੇਚਾਂਗਾ ਨਹੀਂ। ਉਹ ਥੱਲੇ ਤੇਰਾ ਬਾਪ ਬੈਠਾ ਕੋਈ ਜਾਂ ਕੋਈ ਬੱਚਾ ਤੇਰੇ, ਜਾਂ ਤੇਰੀ ਮਾਂ ਥੱਲੇ ਬੈਠੀ ਕਸਮ ਚੱਕ ਰਿਹਾ ਤੂੰ? ਕਸਮ ਵੀ ਖਾਂਦੇ, ਨਸ਼ਾ ਵੀ ਖਾਂਦੇ ਆ, ਨਸ਼ਾ ਵੇਚਦੇ ਵੀ, ਕਸਮ ਵੀ ਖਾਂਦੇ, ਸਭ ਕੁਝ ਕਰਦੇ ਆ। ਡਰਾਮੇਬਾਜ਼ ਇੱਕ ਨੰਬਰ ਦੇ। ਇਹ ਸਰਕਾਰ ਤਾਂ ਚਲੀ ਜਾਵੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੀ।
ਜਿਹੜਾ ਇਹ ਮਾਨ ਸਾਹਿਬ ਕੱਲ ਕਹਿ ਰਹੇ ਤੇ ਵੀ ਮੈਂ ਖੇਤਾਂ ਦੇ ਵਿੱਚ ਪਾਣੀ ਲੈ ਕੇ ਜਾ ਰਿਹਾ, ਸਾਡੇ ਖੇਤਾਂ 'ਚ ਪਾਣੀ ਗਈ ਨਹੀਂ। ਜਿਹੜਾ ਸਾਡਾ ਦਿਆਲਪੁਰਾ ਰਜਵਾਹਾ ਬਣਿਆ ਲਹਿਰੇ ਤੌਰ ਤੇ, ਤੇ ਉਹਦੇ ਮੋਗੀਆਂ ਤੇ ਜਿਹੜੀਆਂ ਉੱਚੀਆਂ ਲਾਤੀਆਂ, ਜਿਹੜਾ ਸਾਡਾ ਪਾਣੀ ਤੇ ਉਹਦਾ ਖੋਹ ਲਿਆ।
ਉਹ ਮੈਂ ਤਾਂ ਲੋਕਾਂ ਦੇ ਹੱਥ ਜੋੜ ਜੋੜ ਕੇ ਲੋਕਾਂ ਦੇ ਕੁੰਡੇ ਖੜਕਾ ਕੇ ਕੰਮ ਕਰਾਏ ਲੋਕਾਂ ਦੇ। ਹੈਂ, ਜਦੋਂ ਦੇਣ ਦੀ ਵਾਰੀ ਆਈ, ਤੁਸੀਂ ਕੌਣ ਹੋ, ਮੈਂ ਕੌਣ ਹੈ, ਖਾਮ ਖਾ ਹੋਈ ਬਸ। ਪਤਾ ਨਹੀਂ ਕਿੰਨੇ ਪੈਸੇ ਦੇ ਕੇ ਟਿਕਟ ਲਈ, ਮੈਨੂੰ ਤਾਂ ਬਈ ਨਹੀਂ ਪਤਾ ਲੱਗਦਾ। ਲੋਕ ਕਹਿੰਦੇ ਦਸ ਕਰੋੜ ਦਿੱਤਾ, ਕੋਈ ਤਾਂ ਪੰਜ ਕਰੋੜ ਦਿੱਤਾ।
ਸਰਕਾਰ ਤਾਂ ਕਹਿੰਦੀ ਇੱਕ ਪੈਸਾ ਨਹੀਂ ਲੈਂਦੇ ਅਸੀਂ।
ਪੈਸਾ ਕਿੱਥੇ ਨਹੀਂ ਲੈਂਦੇ, ਪੈਸੇ ਬਗੈਰ ਕੰਮ ਚੱਲਦਾ ਅੱਜ ਕੱਲ੍ਹ? ਪੈਸੇ ਬਗੈਰ ਕਿਹੜਾ ਕੰਮ ਚੱਲਦਾ ਹੈ?
ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਯੁੱਧ ਦਿੱਲੀ ਵਿਰੁੱਧ ਚਲਾਇਆ ਜਾ ਰਿਹਾ ਹੈ। ਨਸ਼ਿਆਂ ਵਿਰੁੱਧ ਯੁੱਧ ਤਾਂ ਅੱਜ ਸਰਕਾਰ ਦਾ ਖਤਮ ਹੋ ਗਿਆ, ਪਰ ਦਿੱਲੀ ਵਿਰੁੱਧ ਯੁੱਧ ਜਿਹੜਾ ਉਹ ਸ਼ੁਰੂ ਹੋ ਗਿਆ। ਤਾਂ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਅੰਕਲ ਜੀ ਖੜੇ ਨੇ, ਅੰਕਲ ਜੀ ਖੜੇ ਨੇ, ਨਾਭਾ ਤੋਂ ਆਏ ਨੇ, ਇਹਨਾਂ ਨੇ ਦੇਖਿਆ ਜਿਸ ਹੈ ਜੀ ਪੁਸ਼ਪਿੰਦਰ ਜਿੰਦਲ ਜੀ ਨੇ ਨਾਭਾ ਤੋਂ ਆਏ ਨੇ, ਪੁਰਾਣੇ ਵਰਕਰ ਨੇ, ਕੱਟੜ ਵਰਕਰ ਨੇ, ਪਰ ਠੇਸ ਪਹੁੰਚੀ ਹੈ ਮਨ ਨੂੰ।
ਪੁਸ਼ਪਿੰਦਰ ਜਿੰਦਲ, ਪੁਸ਼ਪਿੰਦਰ ਜਿੰਦਲ।
ਕੀ ਠੇਸ ਪਹੁੰਚੀ ਹੈ, ਗੱਲਬਾਤ ਕਰਦੇ ਹਾਂ। ਕੀ ਵਜ੍ਹਾ ਜੀ, ਕਿਉਂ ਤੁਸੀਂ ਆਹ ਮੋਰਚਾ ਖੋਲ੍ਹ ਲਿਆ?
ਸਾ- ਸਾਡੇ ਨਾਭੇ ਦੇ ਵਿੱਚ ਅ, ਸਰਦਾਰ ਭਗਵੰਤ ਮਾਨ ਜੀ ਔਰ ਕੇਜਰੀਵਾਲ ਸਾਹਿਬ ਆਏ ਸੀਗੇ। ਉਹਨਾਂ ਨੇ ਅਗਰਵਾਲ ਸਭਾ ਦੇ ਵਿੱਚ ਇੱਕ ਫੰਕਸ਼ਨ ਰੱਖਿਆ ਸੀਗਾ, ਜਿਹੜਾ ਫੰਕਸ਼ਨ ਉਹ ਬ- ਬੰਦਿਆਂ ਦਾ ਜੋ ਅਕਾਲੀ ਕਾਂਗ ਕਾਂਗਰਸੀ, ਜਿਵੇਂ ਅਸ਼ੋਕ ਬੰਸਲ ਅ, ਅਕਾਲੀ ਔਰ ਹੋਰ ਜਿੰਨੇ ਵੀ ਵਰਕਰ ਤੇ ਕੋਈ ਇੱਕ ਵਰਕਰ ਆਮ ਆਦਮੀ ਪਾਰਟੀ ਦਾ ਨਹੀਂ ਸੀਗਾ, ਅ, ਬਜਾਏ ਸਾਡੇ ਐਮ ਐਲ ਏ ਸਾਹਿਬ ਤੋਂ। ਐਮ ਐਲ ਏ ਸਾਹਿਬ ਉਹ ਇਕੱਲੇ ਅਕਾਲੀ ਤੇ ਆ, ਕ- ਆਮ ਆਦਮੀ ਪਾਰਟੀ ਦੇ ਵਰਕਰ, ਆ- ਆਮ ਆਦਮੀ ਦੇ ਐਮ ਐਲ ਏ ਤੇ ਕੋਈ ਬੰਦਾ ਉੱਥੇ ਨਹੀਂ ਸੀਗਾ। ਨਾ ਉੱਥੇ ਸਾਡੇ ਸ਼ਹਿਰ ਦੇ ਵਿੱਚ ਅ, ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਸੁਣਵਾਈ ਹੈ, ਨਾ ਉਹਨਾਂ ਨੂੰ ਕੋਈ ਅਹੁਦੇ ਨੇ। ਉਹਨਾਂ ਨੂੰ ਵਰਕਰਾਂ ਨੇ ਲੱਖਾਂ ਰੁਪਏ ਖਰਚ ਕਰਕੇ ਇਹ ਸਿਰੇ ਇਹ ਪਾਰਟੀ ਸਿਰੇ ਚਾੜੀ ਹੈ, ਅੱਜ ਉਹਨਾਂ ਦੀ ਕੋਈ ਸੁਣਵਾਈ ਨਹੀਂ।
ਕੀ ਮੰਨਦੇ ਹੋ ਜੀ, ਮਤਲਬ ਤੁਸੀਂ ਯੁੱਧ ਦਿੱਲੀ ਵਿਰੁੱਧ ਸ਼ੁਰੂ ਕੀਤਾ, ਕਿਉਂ ਲੱਗਿਆ?
ਮੈਂ ਯੁੱਧ ਦਿੱਲੀ ਵਿਰੁੱਧ ਸ਼ੁਰੂ ਨਹੀਂ ਕੀਤਾ, ਮੈਂ ਆਪ ਦੇ ਬਾਪ ਦਾ ਕਰ ਰਿਹਾ ਯੁੱਧ।
ਹਾਂ ਹਾਂ,
ਬਾਗੀ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ, ਮੈਂ ਬਾਗੀ ਆਮ ਆਦਮੀ ਪਾਰਟੀ, ਮੈਂ ਬਾਪ ਇਹਨਾਂ ਦਾ, ਸਮਝ ਗਏ ਨਾ?
ਠੀਕ ਹੈ,
ਇਹਨਾਂ ਨੇ ਹੁਣ ਤੱਕ ਕੀਤਾ ਹੀ ਕੀ ਹੈ?
ਹੂੰ
ਸਾਡਾ ਫੁੱਦੂ ਬਣਾਇਆ ਰੱਜ ਕੇ, ਜਿੰਨਾ ਬਣਾ ਸਕਦੇ ਸੀ।
ਹਾਂ ਹੂੰ
ਸਾਨੂੰ ਘਸਾਇਆ ਰੱਜ ਕੇ, ਸਾਨੂੰ ਦਿੱਤਾ ਕੁਛ ਨਹੀਂ। ਮੈਂ ਇੱਕ ਗੱਲ ਜਾਣਦਾ, ਭਗਵੰਤ ਮਾਨ ਕਹਿੰਦਾ ਤਰਵੰਜਾ ਹਜ਼ਾਰ ਨੌਕਰੀਆਂ ਮੈंने ਦੇਤੀਆਂ, ਤੂੰ ਆਪਣੇ ਸਾਲਿਆਂ ਨੂੰ ਕਿੰਨੀਆਂ ਦਿੱਤੀਆਂ? ਹਰਿਆਣੇ 'ਚ ਰਹਿੰਦੇ ਤੇਰੇ ਸਾਲੇ, ਉਹਨਾਂ ਕਿੰਨੀਆਂ ਨੌਕਰੀਆਂ ਦਿੱਤੀਆਂ? ਆਪਣੇ ਭਾਂਜੇ ਤੇਰੇ ਪਟਿਆਲੇ ਜਿਹੜੇ ਰਹਿੰਦੇ ਆ, ਮੈਂ ਜੀਜਾ ਨਹੀਂ ਕਹਿੰਦਾ, ਭਾਂਜੇ ਕਹਿ ਰਿਹਾ, ਉਹਨਾਂ ਨੂੰ ਕਿੰਨੀਆਂ ਨੌਕਰੀਆਂ ਦਿੱਤੀਆਂ ਤੰਨੇ? ਹਰਿਆਣਾ ਰਾਜਸਥਾਨ 'ਚ ਕਿੰਨੀਆਂ ਦਿੱਤੀਆਂ ਜੀ? ਹਿਮਾਚਲ ਵਾਲਿਆਂ ਨੇ ਕਿੰਨੀਆਂ ਦਿੱਤੀਆਂ ਤੁਸੀਂ ਨੌਕਰੀਆਂ? ਸਾਨੂੰ ਨੌਕਰੀਆਂ ਉੱਥੇ ਕਿੰਨੀਆਂ ਦਿੰਦੇ ਆ, ਮੈਂ ਦੱਸੋ ਜਰਾ। ਹਰਿਆਣੇ ਪੰਜਾਬੀਆਂ ਨੂੰ ਕਿੰਨੀਆਂ ਨੌਕਰੀਆਂ ਦਿੱਤੀਆਂ ਜੀ? ਮੈਂ ਜਵਾਬ ਦਿਓ ਉਹਦਾ। ਤੁਹਾਡੇ ਕੋਲ ਪੰਦਰਾਂ ਤਰੀਕ ਤੱਕ ਮੈਂ ਟਾਈਮ ਦੇ ਰਿਹਾ, ਬੰਦੇ ਬਣ ਜਾਓ, ਨਹੀਂ ਤਾਂ ਮੈਂ ਹਰਿਆਣੇ ਉੱਥੇ ਲੁਧਿਆਣੇ ਜਾ ਕੇ ਤੁਹਾਡਾ ਉਹ ਹਾਲ ਕਰਾਂ, ਯਾਦ ਰੱਖੋਗੇ ਸਾਰੀ ਉਮਰ।
ਕਿਉਂ ਇੰਨਾ ਗੁੱਸਾ ਹੈ, ਕਾਹ ਤੋਂ?
ਗੁੱਸਾ ਗੁੱਸਾ ਬਾਰਾਂ ਸਾਲ ਹੋ ਗਏ ਸਾਨੂੰ ਭ- ਭਕਾਈ ਕਰਦੇ ਨੂੰ, ਸ- ਸਾਡੇ ਐਮਐਲਏ ਨਹੀਂ ਸੁਣਦਾ, ਇਹ ਡਾਕਟਰ ਬਲਬੀਰ ਨਹੀਂ ਸੁਣਦਾ।
ਹੂੰ
ਮੈਂ ਸਵੇਰੇ ਰੋਜ਼ ਆ ਕੇ ਚਾਰ ਵਜੇ ਗੁਰਦੁਆਰੇ ਆਉਂਦਾ।
ਹਾਂ
ਵੋਟਾਂ ਦੋ ਹਜ਼ਾਰ ਬਾਈ ਤੋਂ ਪਹਿਲੇ ਮੈਂ ਰੋਜ਼ ਅਰਦਾਸ ਕਰਦਾ ਸੀ, ਮਹਾਰਾਜ ਆਮ ਆਦਮੀ ਪਾਰਟੀ ਨੂੰ ਕਾਮਯਾਬ ਕਰੋ।
ਹਾਂ,
ਮੇਰੀ ਉਹਨਾਂ ਨੇ ਸੁਣ ਲਈ, ਇਹਨਾਂ ਨੇ ਮੇਰੀ ਕੋਈ ਨਹੀਂ ਸੁਣੀ।
ਮਹਾਰਾਜ ਨੇ ਸੁਣ ਲਈ ਇਹਨਾਂ ਨੇ।
ਮੈਂ ਇਹ ਬੜੇ ਹਰਾਮੀ ਆ ਜੀ, ਬੜੇ ਕੁੱਤੇ ਦੇ ਵੱਡੇ ਵੇ ਆ ਇਹ, ਐਸੇ ਹਰਾਮਜ਼ਾਦੇ। ਜੇ ਤੁਸੀਂ ਪੁੱਛੋ ਕੁਝ, ਮੈਂ ਸਵੇਰੇ ਆ ਕੇ ਇਹਨਾਂ ਦੀ ਰੋਜ਼ ਅਰਦਾਸ ਕਰਦਾ ਸੀ, ਮਹਾਰਾਜ ਇਹਨਾਂ ਚੜ੍ਹਦੀ ਕਲਾ ਰੱਖੋ, ਪੰਜਾਬ ਨੂੰ ਬਚਾ ਕੇ ਰੱਖੋ।
ਹਾਂ
ਹੁਣ ਮੈਂ ਕਹਿੰਦਾ ਇਹਨਾਂ ਪੰਜਾਬ ਨੂੰ ਬਚਾ ਕੇ, ਇਹਨਾਂ ਤੋਂ ਬਚਾ ਕੇ ਰੱਖੋ ਪੰਜਾਬ ਨੂੰ। ਇਹ ਐਸੇ ਨਿਕੰਮੇ ਟੱਕਰੇ ਆ। ਦੋ ਸੌ ਮੀਟਰ ਤੇ ਉਰੇ ਕੋਹਲੀ ਦਾ ਘਰ ਹੈ, ਦੋ ਸੌ ਮੀਟਰ ਤੇ ਡਾਕਟਰ ਬਲਬੀਰ ਦਾ ਘਰ ਹੈ।
ਹਾਂ ਹਾਂ
ਦੁਖਾਰਾ ਥਾਂ ਦੇ ਬਾਹਰ ਦੇਖੋ ਕਿੰਨਾ ਪਾਣੀ ਖੜਾ ਬਰਸਾਤ ਦਾ ਪਾਣੀ। ਮੈਂ ਚਾਰ ਵਾਰ ਜਾ ਕੇ ਕਿਹਾ, ਦੇਸ਼ ਭਗਤ ਹੈ ਤੇ ਦਫ਼ਤਰ ਦੇ ਅੰਦਰ ਬੈਠਾ ਪਿਆ। ਮੈਂ ਕਿਹਾ ਇੱਥੇ ਇੰਤਜ਼ਾਮ ਕਰੋ, ਪਾਣੀ ਖੜਦਾ, ਲੋਕ ਗਿਰਦੇ ਆ ਔਰ ਉਰੇ ਮਤਲਬ ਗਲਤ ਆਉਂਦਾ ਕੰਮ ਸਾਰਾ, ਲਾਈਟਾਂ ਬੰਦ ਪਈਆਂ, ਇੱਥੇ ਨਹੀਂ ਸੁਣਵਾਈ। ਮੰਦਰ ਜਾ ਕੇ ਆਹ ਵੀ ਕਰ ਦਾਂਗੇ, ਆਹ ਵੀ ਕਰ ਦਾਂਗੇ, ਆਹ ਵੀ ਕਰ ਦਾਂਗੇ। ਉਹ ਤੇਰੇ ਪਿਓ ਦਾ ਘਰ ਹੈ, ਇੱਥੇ ਵੀ ਤਾਂ ਆ ਤੂੰ ਹੈਂ। ਮੈਂ ਤਾਂ ਸਾਰਾ ਕਹਿੰਦਾ ਜਾ ਕੇ ਇਹਨਾਂ ਨੂੰ ਵੀ ਤੁਸੀਂ ਨਿਕੰਮੇ ਇੱਕ ਨੰਬਰ ਠੱਗ, ਤੁਸੀਂ ਸਾਨੂੰ ਜਿੰਨਾ ਵਰਤਣਾ ਸੀ ਵਰਤ ਲਿਆ, ਹੁਣ ਤੁਹਾਨੂੰ ਅਸੀਂ ਵਰਤਾਂਗੇ, ਤੁਹਾਨੂੰ ਐਸਾ ਬਲੈਕਮੇਲ ਕਰਾਂਗੇ ਯਾਦ ਰੱਖੋਗੇ ਸਾਰੀ ਉਮਰ। ਮੈਂ ਸਾਰੇ ਐਮਐਲਏ ਜਿੰਨੀਆਂ ਸਾਰਾ ਇੱਕ ਸੌ ਸਤਾਰਾਂ ਸੀਟਾਂ ਹੈਗੀਆਂ ਪ- ਪੰਜਾਬ ਦੇ ਵਿੱਚ, ਮੈਂ ਸਾਰੀ ਸੀਟਾਂ ਤੇ ਘੁੰਮਾਂਗਾ, ਇਹਨਾਂ ਨੂੰ ਵਾੜ ਕੇ ਰੱਖਾਂਗਾ, ਚੰਗੇ ਤੁੰਨ ਕੇ ਰੱਖਾਂਗੇ ਆਮ ਆਦਮੀ ਪਾਰਟੀ ਨੂੰ। ਮੈਂ ਛੱਡਦਾ ਨਹੀਂ ਇਹਨਾਂ ਨੂੰ।
ਔਰ ਮੈਂ ਐਸਾ ਤੁੰਨ ਕੇ ਰੱਖਾਂਗਾ, ਯਾਦ ਰੱਖਾਂਗੇ ਸਾਰੀ ਉਮਰ। ਲੁਧਿਆਣੇ ਮੈਂ ਜਾ ਰਿਹਾ ਆਸ਼ੂ ਦੇ ਹੱਕ 'ਚ, ਮੈਂ ਇਹਨਾਂ ਦੇ ਹੱਕ 'ਚ ਨਹੀਂ ਜਾ ਰਿਹਾ। ਪਹਿਲੇ ਮੈਂ ਗਿਆ ਜਲੰਧਰ, ਉੱਥੇ ਰਿੰਕੂ ਦੇ ਹੱਕ 'ਚ ਗਿਆ ਸੀ, ਬੜੇ ਪੈਸੇ ਖਰਚੇ ਮੈंने, ਰਿੰਕੂ ਨੂੰ ਜਿਤਾਇਆ, ਉਹ ਭਾਜਪਾ ਚਲਾ ਗਿਆ। ਹੁਣ ਸਿੱਧਾ ਹੀ ਆਪਾਂ ਕਾਂਗਰਸ ਕੰਨੀ ਜਾਵਾਂਗੇ। ਹੁਣ ਇਹਨਾਂ ਨੂੰ ਸਾਨੂੰ ਕੋਈ ਉਮੀਦ ਨਹੀਂ ਹੈ, ਨਾ ਇਹਨਾਂ ਨੇ ਸਾਨੂੰ ਕੁਝ ਦੇਣਾ, ਨਾ ਸਾਨੂੰ ਇਹਨਾਂ ਕੁਝ ਲੈਣਾ ਇਹਨਾਂ ਕੋਲੋਂ। ਉਹ ਐਸਾ ਖੜਕਾਵਾਂਗੇ, ਯਾਦ ਰੱਖਾਂਗੇ। ਤੇ ਮੈਂ ਹੋਰ ਵੀ ਕਹਿਣਾ ਚਾਹੁੰਦਾ ਵੀ ਜਿੰਨੇ ਵਰਕਰ ਤੁਸੀਂ ਹੈਗੇ ਸਾਰੇ, ਇਹਨਾਂ ਛੱਡੋ ਖਹਿੜਾ ਇਹਨਾਂ ਦਾ, ਇਹਨਾਂ ਕੋਲ ਕੱਖ ਨਹੀਂ ਮਿਲਣਾ। ਇਹਨਾਂ ਹੱਥ ਜੋੜੋ, ਕੇਜਰੀਵਾਲ ਜੀ ਛੱਡੋ ਪੰਜਾਬ ਦਾ ਖਹਿੜਾ, ਨਹੀਂ ਤਾਂ ਮੈਂ ਐਸੇ ਧੱਕੇ ਮਾਰ ਕੇ ਬਾਹਰ ਕੱਢਣਾ, ਮੈਂ ਸਾਰੀ ਉਮਰ ਯਾਦ ਰੱਖੋਗੇ ਤੁਸੀਂ।
ਅੱਛਾ, ਨਹੀਂ ਕਿ ਪੰਜਾਬ ਦੇ ਲੋਕਾਂ ਕੋਲ ਯੋਗਤਾ ਨਹੀਂ, ਪੜ੍ਹੇ ਲਿਖੇ ਨਹੀਂ, ਜਿਹੜਾ ਦਿੱਲੀ ਤੋਂ ਲਿਆ ਕੇ ਚੇਅਰਮੈਨ।
ਚੰਗੇ ਭਲੇ ਆ, ਕਿਉਂ ਨਹੀਂ ਹੈ? ਤੁਸੀਂ ਮੈਨੂੰ ਬਿਠਾਓ ਕੁਰਸੀ ਤੇ, ਮੈਂ ਦਿਖਾਵਾਂ ਕਿਵੇਂ ਕੰਮ ਹੁੰਦੇ ਆ। ਮੇਰੀ ਤੁਸੀਂ ਐਮਸੀ ਟਿਕਟ ਵੀ ਖਾ ਲਈ, ਬਾਰਾਂ ਸਾਲ ਕੰਮ ਕੀਤਾ, ਜੋ ਟਿਕਟ ਦੇਣ ਦੀ ਵਾਰੀ ਆਈ ਅੱਗੇ ਹੋਰ ਬੰਦਾ ਕਰਤਾ ਕੋਹਲੀ ਨੇ, ਅਜੀਤਪਾਲ ਕੋਹਲੀ ਨੇ ਆਪਣੇ ਯਾਰੀ ਪੁਗਾਈ, ਮੇਰੀ ਟਿਕਟ ਕੱਟ ਗਏ। ਠੀਕ ਹੈ ਨਾ? ਮੈਨੂੰ ਬਿਠਾਓ ਸੀ ਕੁਰਸੀ, ਮੈਂ ਦਿਖਾਵਾਂ ਕਿਵੇਂ ਕੰਮ ਹੁੰਦੇ ਆ। ਬਿਠਾਓ ਕੁਰਸੀ ਤੇ। ਯੋਗਤਾ ਕਿਉਂ ਨਹੀਂ ਹੈ? ਮੇਰੇ ਤਾਂ ਬਹੁਤ ਯੋਗਤਾ ਹੈ, ਜਿਹੜੇ ਮਰਜ਼ੀ ਡਿਪਾਰਟਮੈਂਟ 'ਚ ਮੈਨੂੰ ਬਿਠਾ ਲਓ। ਮੈਂ ਤਾਂ ਇਮਾਨਦਾਰੀ ਨਾਲ ਕੰਮ ਕਰ, ਮੈਂ ਇੱਕ ਪੈਸੇ ਦੀ ਹੇਰਾਫੇਰੀ ਕੀਤੀ।
ਫਿਰ ਤੁਹਾਨੂੰ ਪੁੱਛਿਆ ਕਿਉਂ ਨਹੀਂ ਕਿਸੇ ਨੇ?
ਪੁੱਛਣਾ ਕਾਹਦੇ ਵਾਸਤੇ ਹੈ? ਮੈਂ ਤਾਂ ਮੇਰੀ ਜ਼ੁਬਾਨ ਹੀ ਬਹੁਤ ਤਿੱਖੀ ਇਹਨਾਂ ਨੂੰ ਲੱਗਦੀ ਹੈ। ਮੇਰੀ ਇਮਾਨਦਾਰੀ ਮੇਰੀ ਕਮਜ਼ੋਰੀ ਬਣੀ ਹੈ। ਮੈਂ ਵੀ ਇਮਾਨਦਾਰੀ ਨਾਲ ਕੰਮ ਕਰਦਾ ਸੀ। ਇਹਨਾਂ ਨੇ ਕਹਿੰਦੇ ਕਿਹੜਾ ਕੰਮ ਦੇਣਾ ਕੁਛ ਕਮਾ ਕੇ, ਇਹਨਾਂ ਛੱਡੋ, ਇਹਨਾਂ ਦਫਾ ਕਰੋ ਇਹਨਾਂ ਨੂੰ, ਜਿਹੜੇ ਕਮਾਉਣ ਵਾਲੇ ਬੰਦੇ ਉਹਨਾਂ ਟਿਕਟ ਦਿਓ।
ਇਹ ਤਾਂ ਕਹਿੰਦੇ ਸੀ ਵਰਕਰਾਂ ਦੀ ਸੁਣੀ ਜਾਊਗੀ ਉੱਥੇ।
ਨਹੀਂ ਸੁਣੀ ਜਾਂਦੀ ਜੀ, ਮੇਰੇ ਕੋਲ ਲਿਖਾ ਲਓ, ਅੱਜ ਵੀ ਲਿਖਾ ਲਓ। ਮੇਰੇ ਕੋਲ ਇਹਨਾਂ ਕੋਲ ਕੋਈ ਨਹੀਂ ਸੁਣਵਾਈ ਸੁਣਵਾਈ ਹੋਣੀ। ਮੈਂ ਭੈਣ ਨੂੰ ਕਹਿੰਦਾ ਅੱਜ ਵੀ, ਜੇ ਤੁਸੀਂ ਸਾਨੂੰ ਵਿਚਕਾਰ ਛੱਡ ਕੇ ਸੀਜ਼ ਫਾਇਰ ਕਰਨਾ ਹੈ, ਤੁਹਾਨੂੰ ਅੱਜ ਹੀ ਛੱਡ ਦਿਓ। ਇਹ ਲੜਾਈ ਚੱਲ ਰਹੀ ਹੈ, ਜੇ ਤੁਸੀਂ ਵਿੱਚ ਲਾਲਚ ਲੈ ਕੇ ਛੱਡ ਦੋਗੇ ਤਾਂ ਅਸੀਂ ਵੀ ਕਿਸੇ ਪਾਸੇ ਜੋਗੇ ਨਹੀਂ, ਸਾਡੇ ਤਾਂ ਮਗਰਮੱਛਾਂ ਦੇ ਮਗਰ ਪਾ ਦੋਗੇ ਸਾਨੂੰ ਤੁਸੀਂ। ਇਹ ਮਗਰਮੱਛ ਬੈਠੇ, ਵੇਲ ਮੱਛੀਆਂ ਬੈਠੀਆਂ ਪਾਰਟੀ ਦੇ ਵਿੱਚ, ਇਹ ਸਾਡੇ ਮਗਰ ਪੈ ਜਾਣਗੀਆਂ। ਜੇ ਛੱਡਣਾ ਤਾਂ ਅੱਜ ਹੀ ਸੀਜ਼ ਫਾਇਰ ਕਰਕੇ ਛੱਡ ਦਿਓ, ਜੇ ਵਿਚਕਾਰ ਛੱਡਣਾ ਫੇਰ ਸਾਨੂੰ ਨਹੀਂ ਛੱਡਣਾ, ਫਿਰ ਅਸੀਂ ਤੁਹਾਨੂੰ ਨਹੀਂ ਛੱਡਣਾ।
ਤੁਸੀਂ ਡਟ ਗਏ ਹੋ ਮੈਦਾਨ 'ਚ?
ਮੈਂ ਤਾਂ ਪੂਰੇ ਡਟਿਆ, ਮੈਂ ਮੇਰੇ ਮੇਰੇ ਸਾਹਮਣੇ ਆਪਦੀ ਮੈਨੂੰ ਬਹਿਸ ਕਰੋ ਕੋਈ ਆ ਕੇ, ਉਹ ਬੁੱਚੜ ਭਗਵੰਤ ਮੇਰੇ ਨਾਲ ਬਹਿਸ ਕਰੇ ਆ ਕੇ, ਤੂੰ ਕੀਤਾ ਕੀ ਪੰਜਾਬ ਦਾ ਹੁਣ ਤੱਕ? ਤੇ ਕੋਲ ਤਿੰਨ ਸੌ ਤੇਰੇ ਕੋਲ ਕਿਸ ਨੇ ਮੰਗੀ ਸੀ ਤਿੰਨ ਸੌ ਯੂਨਿਟ ਬਿਜਲੀ ਫਰੀ? ਇਹ ਸਿਰਫ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚ ਆਉਣ ਵਾਸਤੇ ਤਿੰਨ ਸੌ ਯੂਨਿਟ ਬਿਜਲੀ ਫੂਕੀ ਹੈ। ਦੋ ਹਜ਼ਾਰ ਬਾਈ ਤੋਂ ਬਾਅਦ ਕਿੰਨੇ ਪ੍ਰਵਾਸੀ ਪੰਜਾਬ 'ਚ ਆ ਗਏ ਕਿਉਂਕਿ ਬਿਜਲੀ ਫਰੀ ਹੈ।
ਹਾਂ, ਪ੍ਰਵਾਸੀ ਪਹਿਲਾਂ ਤਾਂ ਲੇਬਰ ਕਰਨ ਆਉਂਦੇ ਸੀ, ਹੁਣ ਵੱਡੇ ਅਹੁਦਿਆਂ ਤੇ ਵੀ ਆ ਗਏ।
ਇਹ ਪਰ ਲੇਬਰ ਲੂਬਰ ਕਿਹੜੀ, ਸਾਡੇ ਵਾਰਡ ਜਾ ਕੇ ਦੇਖੋ ਕਿੰਨੇ ਮੋਚੇ ਨੇ ਮਕਾਨਾਂ ਪਾ ਲਈਆਂ, ਦੁਕਾਨਾਂ ਪਾ ਲਈਆਂ। ਇਹ ਸਿਰਫ ਬਿਜਲੀ ਫਰੀ ਕਰਕੇ ਉਹਨਾਂ ਨੂੰ ਇਨਵਾਈਟ ਕਰ ਰਹੇ ਆ, ਤੁਸੀਂ ਆਓ ਪੰਜਾਬ 'ਚ, ਪੰਜਾਬੀ ਦੀ ਗਿਣਤੀ ਘੱਟ ਕਰੀਏ, ਦੂਜੇ ਦੀ ਗਿਣਤੀ ਜ਼ਿਆਦਾ ਕਰੀਏ, ਤਾਂ ਕਿ ਸਿੱਧੀ ਵੋਟ ਉੱਧਰ ਮਿਲ ਸਕੇ ਤੁਹਾਨੂੰ।
ਹਾਂ, ਹੁਣ ਹੁਣ ਫਿਰ ਤੁਸੀਂ ਜਗ੍ਹਾ ਜਗ੍ਹਾ ਜਾਓਗੇ?
ਮੈਂ ਸਾਰੇ ਇੱਕ ਸੌ ਸਤਾਰਾਂ ਘੁੰਮਾਂਗਾ ਜੀ ਅਸੈਂਬਲੀ ਸੀਟਾਂ ਦੇ ਵਿੱਚ, ਇਹਨਾਂ ਛੱਡਦਾ ਨਹੀਂ ਮੈਂ।
ਠੀਕ ਹੈ।
ਬਾਨਵੇਂ ਸੀਟਾਂ ਲਈਆਂ ਪਹਿਲੇ, ਬਕਾਇਆ ਪੱਚੀ ਰਹਿ ਗਈਆਂ, ਇਹਨਾਂ ਪੱਚੀ ਤੇ ਖੜਾ ਦੇਣਾ ਬਸ। ਇੱਕ ਸੌ ਸਤਾਰਾਂ ਪੂਰੀਆਂ ਹੋ ਜਾਣੀਆਂ ਇਹਨਾਂ ਦੀਆਂ, ਬਾਨਵੇਂ ਪਹਿਲੇ, ਪੱਚੀ ਹੋਰ।
ਦੁੱਖ ਨਹੀਂ ਹੁੰਦਾ ਵੀ ਆਪਣੇ ਹੱਥੀਂ ਬੂਟਾ ਲਾਇਆ ਤੇ ਹੁਣ ਆਪ ਪੱਟਣਾ ਪੈ ਰਿਹਾ?
ਬੂਟਾ ਸਾਨੂੰ ਤਾਂ ਮਾਰ ਕੇ ਰੱਖਤੇ ਇਹਨਾਂ ਨੇ, ਬੂਟਾ ਕਿਹੜਾ ਪੱਟਣਾ ਹੈ? ਸਾਨੂੰ ਤਾਂ ਖਾਦ ਦੇਣੀ ਦਿੱਤੀ ਇਹਨਾਂ ਨੇ, ਸਾਨੂੰ ਖਾਦ ਪਾਈ ਨਹੀਂ ਇਹਨਾਂ ਨੇ। ਖਾਦ ਖਾਦ ਪਾਈ ਤਾਂ ਅਸੀਂ ਅਸੀਂ ਫਲ ਦਿੰਦੇ, ਤੇ ਸਾਡੀ ਵਾਰੀ ਆਈ, ਚਲੋ ਜੀ ਅੱਗੇ ਹੋਰ ਬੜੇ ਬੂਟੇ ਲਾ ਲਏ ਅਸੀਂ ਤਾਂ ਜੀ, ਬਾਹਰੋਂ ਲਿਆ ਕੇ ਬੂਟੇ ਪਾ ਲਏ। ਉਹ ਨਵੀਆਂ ਚੇਅਰਮੈਨੀਆਂ ਦੇਤੀਆਂ, ਉਹ ਕੋਈ ਯੂਪੀ ਦੁਆਰਾ, ਕੋਈ ਦਿੱਲੀ ਦੁਆਰਾ, ਇੱਥੇ ਕੀ ਤਕਲੀਫ ਹੈ? ਮੈਨੂੰ ਦੇ ਚੇਅਰਮੈਨੀ ਦਾ ਮੈਂ ਕੰਮ ਕਰਕੇ ਦਿਖਾਵਾਂ। ਹੈ ਤੁਹਾਡੇ ਦਮ ਦੇਣ ਦਾ? ਐਵੇਂ
ਭਗਵੰਤ ਮਾਨ ਕਹਿੰਦੇ ਤਜਰਬਾ ਘੱਟ ਆ ਸਾਡੇ ਕੋਲ।
ਉਹ ਕਿਹੜਾ ਤਜਰਬਾ ਹੈ? ਲੈ ਤੂੰ- ਤੇਰੇ ਕੋਲ ਕਿਹੜਾ ਤਜਰਬਾ ਹੈ?
ਨਹੀਂ, ਸਾਤੋਂ ਗੁਜਰਾਤ ਦੇ ਵਿੱਚ ਕੰਪੇਨਿੰਗ ਕਰਾਈ ਹੈ ਜੀ, ਸਾਤੋਂ ਹੋਰ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਕੰਪੇਨਿੰਗ ਕਰਾਈ ਹੈ। ਮੈਂ ਖੁਦ ਦੋ ਦੋ ਵਾਰ ਗਿਆ ਗੁਜਰਾਤ, ਮਹੀਨਾ ਲਾ ਕੇ ਆਏ ਹਾਂ ਅਸੀਂ। ਸਮਕਾ ਹਿੰਦੀ ਬੋਲਣ ਲੱਗ ਗਏ ਸੀ ਉੱਥੇ ਜਾ ਕੇ, ਹਿੰਦੀ ਉਹਨਾਂ ਨਾਲ ਹਿੰਦੀ 'ਚ ਗੱਲ ਕਰਦੇ ਰਹੇ ਹਾਂ। ਸਾਤੋਂ ਜੇ ਸਾਡੇ ਕੋਲੇ ਤਜਰਬਾ ਨਹੀਂ ਤਾਂ ਸਾਨੂੰ ਦੂਜੇ ਸਟੇਟਾਂ ਦੇ ਵਿੱਚ ਕਿਉਂ ਲੈ ਕੇ ਜਾਂਦੇ ਰਹੇ? ਅਸੀਂ ਇੰਨਾ ਪੈਸਾ ਵੀ ਲਾਇਆ, ਆਪਣੇ ਖਰਚੇ ਤੇ ਗਏ ਹਾਂ ਅਸੀਂ ਦੂਜੀਆਂ ਸਟੇਟਾਂ ਦੇ ਵਿੱਚ, ਪਰ ਸਾਨੂੰ ਇੱਕ ਐਮਸੀ ਦੀ ਟਿਕਟ ਨਹੀਂ ਇੱਥੇ ਦਿੱਤੀ। ਸਾਨੂੰ ਤਾਂ ਇੱਥੇ ਰੋਲ ਕੇ ਰੱਖਤਾ ਬਿਲਕੁਲ, ਲੱਖਾਂ ਰੁਪਈਆ ਲਵਾ ਕੇ ਸਾਡਾ।
ਹੁਣ ਮਤਲਬ ਅੱਜ ਦਾ ਜਿਹੜੀ ਇਹ ਪ੍ਰੋਗਰਾਮ ਹੈ, ਉਹ ਲੰਮਾ ਚੱਲੇਗਾ?
ਮੈਨੂੰ ਨਹੀਂ ਲੱਗਦਾ ਲੰਬਾ ਚੱਲੇਗਾ ਜੀ, ਮੈਨੂੰ ਨਹੀਂ ਲੱਗਦਾ ਨਾ ਜੀ, ਬਿਲਕੁਲ ਨਹੀਂ ਲੱਗਦਾ।
ਨਹੀਂ ਲੱਗਦਾ
ਇਹ ਇਹਨਾਂ ਨੇ ਇਹਨਾਂ ਨੇ ਇਹਨਾਂ ਨੂੰ ਗੋਲੀਆਂ ਦੇ ਕੇ ਬਿਠਾ ਦੇਣਾ, ਜਾਂ ਇਹਨਾਂ ਦੇ ਕੇਸ ਪਾ ਦੇਣੇ, ਜਾਂ ਇਹਨਾਂ ਨੂੰ ਮਿੱਠਾ ਦੇ ਕੇ ਇਹਨਾਂ ਨੂੰ ਬਿਠਾ ਦੇਣਾ। ਇਹ ਡਰਦੇ ਬਹੁਤ ਜ਼ਿਆਦਾ, ਇਹਨਾਂ ਮੈਨੂੰ ਕਮਜ਼ੋਰੀ ਪਤਾ ਲੱਗੀ ਆਮ ਆਦਮੀ ਪਾਰਟੀ ਦੀ ਕਮਜ਼ੋਰੀ ਕੀ ਹੈ। ਇਹ ਲੁਧਿਆਣੇ ਫਸਣਗੇ, ਮੇਰੇ ਕੋਲ ਫਸਣਗੇ, ਮੈਂ ਫਸਾਵਾਂਗਾ ਇਹਨਾਂ ਨੂੰ। ਮੈਂ ਐਸਾ ਇਹਨਾਂ ਮੁੰਜਾਂਗਾ ਯਾਦ ਰੱਖਣਗੇ। ਮੈਂ ਆਸ਼ੂ ਦੇ ਹੱਕ 'ਚ ਜਾਵਾਂਗਾ ਜੀ, ਸਿੱਧਾ ਆਸ਼ੂ ਨੂੰ ਮੈਂ ਜਿਤਾਵਾਂਗਾ ਜੀ। ਪੰਦਰਾਂ ਹਜ਼ਾਰ ਲੀਡ ਤੇ ਮੈਂ ਜਿਤਾਵਾਂਗਾ ਆਸ਼ੂ ਨੂੰ, ਨਹੀਂ ਜਿਤਾਵਾਂਗਾ ਮੁੜ ਕੇ ਨਹੀਂ ਆਉਂਦਾ ਉਰੇ ਮੈਂ।
ਵੀਰ ਜੀ, ਅਸੀਂ ਡੜਵੇ ਹਲਕੇ ਤੋਂ ਆਏ ਆ ਤੇ ਸਾਨੂੰ ਡ- ਜਿਹੜਾ ਮੇਰਾ ਪਿੰਡ ਆ ਸੰਗਤੀ ਵਾਲਾ, ਉਹਨੂੰ ਤਿੰਨ ਹਲਕੇ ਲੱਗ ਗਏ, ਡੜਬਾ, ਸੁਨਾਮ ਤੇ ਲਹਿਰਾ। ਸਾਡੇ ਤਿੰਨੇ ਹਲਕਿਆਂ ਦੇ ਵਿੱਚ ਸਾਡੇ ਪਿੰਡ ਦਾ ਕੰਮ ਹੀ ਨਹੀਂ ਹੋ ਰਿਹਾ ਨਾ। ਜਿਹੜਾ ਇਹ ਮਾਨ ਸਾਹਿਬ ਕੱਲ ਕਹਿ ਰਹੇ ਤੇ ਵੀ ਮੈਂ ਖੇਤਾਂ ਦੇ ਵਿੱਚ ਪਾਣੀ ਲੈ ਕੇ ਜਾ ਰਿਹਾ, ਸਾਡੇ ਖੇਤਾਂ 'ਚ ਪਾਣੀ ਗਈ ਨਹੀਂ। ਜਿਹੜਾ ਸਾਡਾ ਦਿਆਲਪੁਰਾ ਰਜਵਾਹਾ ਬਣਿਆ ਲਹਿਰੇ ਤੌਰ ਤੇ, ਤੇ ਉਹਦੇ ਮੋਗੀਆਂ ਤੇ ਜਿਹੜੀਆਂ ਉੱਚੀਆਂ ਲਾਤੀਆਂ, ਜਿਹੜਾ ਸਾਡਾ ਪਾਣੀ ਤੇ ਉਹਦਾ ਖੋਹ ਲਿਆ। ਅਸੀਂ ਦਿਆਲਪੁਰਾ ਰਜਵਾਹੇ ਨੂੰ ਕੀ ਮੰਨੀਏ ਵੀ ਸਾਡੇ ਅੰਨਾ ਚਾਰ ਕਰੋੜ ਰੁਪਇਆ ਲਾ ਕੇ ਦਿਆਲਪੁਰਾ ਰਜਵਾਹਾ ਬਣਿਆ, ਪਰ ਸਾਡੇ ਖੇਤਾਂ ਨੂੰ ਤਾਂ ਪਾਣੀ ਮਿਲਿਆ ਨਹੀਂ। ਕਿਸਾਨਾਂ ਦੀ ਗੱਲ ਕਰਨ ਵਾਲੇ ਅੱਜ ਅਸੀਂ ਖੁਦ, ਮੈਂ ਉਹ ਬੰਦਾ ਜਿਹੜਾ ਦੋ ਹਜ਼ਾਰ ਚੌਦਾਂ ਚੱਲਿਆ, ਘਰ ਫੁੱਕਿਆ, ਆਪ ਝੰਡੇ ਚੱਕੇ, ਕੋਈ ਮੇਰੇ ਬੰਦਾ ਤੁਰਦਾ ਤੱਕ ਨਹੀਂ ਸੀਗਾ। ਅਕਾਲੀ ਦਲ ਦਾ ਅੰਨਾ ਦਬਦਬਾ ਸੀਗਾ, ਲੋਕ ਡਰਦੇ ਤੇ ਪਰਚਿਆਂ ਤੋਂ। ਮੇਰੇ ਪਿੰਡ ਦੇ ਵਿੱਚ ਕਦੇ ਆ ਕੇ ਪੁੱਛ ਲਓ ਵੀਰ ਵੀ ਮੈਂ ਉਹ ਬੰਦਾ ਸੀ, ਮੈਂ ਡਰਿਆ ਨਹੀਂ, ਦਬਿਆ ਨਹੀਂ, ਘਰ ਗਾਲਿਆ ਆਪਦਾ। ਤੇ ਹੌਲੀ ਹੌਲੀ ਬਾਈ ਤਰੀ- ਆ ਗਈ ਤੇ ਮੈਂ ਚੀਮਾ ਸਾਹਿਬ ਦਾ ਕਦੇ ਵਿਰੋਧ ਨਹੀਂ ਕਰਿਆ, ਪਰ ਮੇਰੇ ਫੋਨ ਕਿਉਂ ਨਹੀਂ ਚੱਕ ਆਉਂਦੇ? ਸਵਾਲ ਇਹ ਹੈ, ਜ- ਜਿਹੜੇ ਮੇਰੇ ਭਰਾ ਗੱਲ ਕਹਿੰਦੇ ਨੇ ਵੀ ਸਾਨੂੰ ਚੇਅਰਮੈਨ ਨੇ ਦਿੱਤੀਆਂ, ਸਾਨੂੰ ਅਹੁਦੇ ਨਹੀਂ ਦਿੱਤੇ, ਮੈਂ ਅੱਜ ਤੱਕ ਨਾ ਚੀਮਾ ਸਾਹਿਬ ਤੋਂ ਅਹੁਦਾ ਮੰਗਿਆ, ਨਾ ਪ੍ਰਧਾਨ ਕੋਈ ਪ੍ਰਧਾਨਗੀ ਮੰਗੀ। ਮੈਂ ਤਾਂ ਪਿੰਡ ਦਾ ਕੰਮ ਮੰਗਿਆ, ਹਲਕੇ ਦਾ ਕੰਮ ਮੰਗਿਆ, ਆਪਦੇ ਵਰਕਰਾਂ ਦਾ, ਜਿਹੜੇ ਮੇਰੇ ਨਾਲ ਦੋਸਤ ਦਿਨ ਰਾਤ ਕੰਮ ਕਰਦੇ ਤੇ ਮੈਂ ਤਾਂ ਉਹਨਾਂ ਦੀ ਆਵਾਜ਼ ਉਠਾ ਰਿਹਾ, ਨਾ ਕਿ ਮੈਂ ਇੱਥੇ ਆ ਕੇ ਚੌ- ਪ੍ਰਧਾਨਗੀਆਂ ਚੇਅਰਮੈਨ ਨਹੀਂ ਮੰਗਦਾ। ਮੈਂ ਤਾਂ ਆਪਦੇ ਹਲਕੇ ਦੜਬੇ ਦੀ ਉਹ ਗੱਲ ਮ- ਮੰਨਦਾ ਵੀ ਅਸੀਂ ਵਰਕਰ ਤੇ ਗਏ, ਅਸੀਂ ਕੰਮ ਕਰਿਆ, ਜਿਹੜੇ ਮੇਰੇ ਭਰਾ ਤੇ ਗਏ ਦਿਨ ਰਾਤ ਤੁਰੇ, ਅਸੀਂ ਅੱਜ ਵੀ ਤੁਰਨ ਨੂੰ ਤਿਆਰ ਹਾਂ, ਪਰ ਸਾਡਾ ਫੋਨ ਚੱਕ ਹੋਵੇ, ਸਾਡੀ ਸੁਣਵਾਈ ਹੋਵੇ। ਆਨੀ ਗੱਲ ਕਹਿੰਦਾ।
ਬਿਲਕੁਲ ਬਿਲਕੁਲ। ਤਾਂ ਗੱਲਬਾਤ ਕੀਤੀ ਅੰਕਲ ਜੀ ਦੇ ਨਾਲ, ਹੋਰਾਂ ਦੇ ਨਾਲ, ਤਾਂ ਉਹਨਾਂ ਦੇ ਇਹੀ ਕਹਿਣਾ ਕਿ ਹੁਣ ਬਹੁਤ ਹੋ ਗਿਆ ਬਾਰਾਂ ਸਾਲ।
ਹੋਰ ਕਰੋ, ਹੋਰ ਕਰੋ ਗੱਲਾਂ ਮੇਰੇ ਨਾਲ, ਹੋਰ ਕਰੋ ਗੱਲਾਂ, ਪੁੱਛੋ ਮੇਰੇ ਕੋਲੋਂ।
ਮਤਲਬ ਕਿਵੇਂ ਹੁਣ ਸਬਰ ਦਾ ਬੰਨ ਟੁੱਟ ਗਿਆ?
ਸਬਰ ਦਾ ਬੰਦ ਹੈ ਹੀ ਨਹੀਂ ਮੇਰੇ ਕੋਲ, ਮੈਂ ਤਾਂ ਉਹ ਪਹਿਲੇ ਹੀ ਨਿਬੇੜਿਆ ਹੋਇਆ ਕੰਮ। ਸਬਰ ਸੁਬਰ ਸਾਡੇ ਕੋਲ ਨਹੀਂ ਹੁੰਦਾ, ਸਾਡੇ ਕੋਲ ਸਿੱਧਾ ਤੂੰ ਤੂੰ ਮੈਂ ਮੈਂ ਵਾਲਾ ਕੰਮ ਹੈ ਹੁਣ ਤਾਂ। ਹਾਂ, ਦੇਣ ਦੇਣ ਹੀ ਚੱਲ ਗਏ, ਇਹਨਾਂ ਦਾ ਉਹ ਹੱਲ ਕਰਾਂਗੇ, ਯਾਦ ਰੱਖਣਗੇ। ਹਾਂ ਜੀ ਹਾਂ।
ਤੁਸੀਂ ਕਦੋਂ ਪਾਰਟੀ ਨਾਲ ਜੁੜੇ ਸੀ?
ਮੈਂ ਦੋ ਹਜ਼ਾਰ ਚੌਦਾਂ ਜੁੜਿਆ ਜੀ, ਇੰਨਾ ਘਸਾਇਆ ਇਹਨਾਂ ਨੇ ਮੈਨੂੰ, ਚੱਲ ਉੱਧਰ ਚੱਲ ਇੱਧਰ ਚੱਲ ਇੱਧਰ। ਉਹ ਮੈਂ ਤਾਂ ਲੋਕਾਂ ਦੇ ਹੱਥ ਜੋੜ ਜੋੜ ਕੇ ਲੋਕਾਂ ਦੇ ਕੁੰਡੇ ਖੜਕਾ ਕੇ ਕੰਮ ਕਰਾਏ ਲੋਕਾਂ ਦੇ। ਹੈਂ, ਜਦੋਂ ਦੇਣ ਦੀ ਵਾਰੀ ਆਈ, ਤੁਸੀਂ ਕੌਣ ਹੋ ਮੈਂ ਕੌਣ ਹੈ, ਖਾਮ ਖਾ ਹੋਈ ਬਸ।
ਅੱਛਾ ਜੀ।
ਹਾਂ ਹਾਂ, ਸਭ ਤੋਂ ਨਿਕੰਮਾ ਅਜੀਤਪਾਲ ਕੋਹਲੀ।
ਹਾਂ
ਨਾ ਕੋਈ ਗੱਲ ਸੁਣੇ, ਨਾ ਕੋਈ ਕੰਮ ਕਰੇ, ਨਾ ਟਿਕਟ ਦੇਵੇ, ਨਾ ਆਪਣੇ ਬੰਦੇ ਸਾਰੇ ਵਿੱਚ ਵਾੜੇ ਪਏ।
ਹਾਂ
ਦੋ ਹਜ਼ਾਰ ਬਾਈ ਤੋਂ ਪਹਿਲੇ ਮੈਨੂੰ ਦੱਸੋ, ਅਜੀਤਪਾਲ ਕੋਹਲੀ ਨੇ ਕਿਹੜਾ ਝੰਡਾ ਚੱਕਿਆ ਸੀ, ਕਿਹੜਾ ਪੁਤਲਾ ਫੂਕਿਆ ਸੀ ਉਹਨੇ? ਹੈ ਕੋਈ? ਜਦੋਂ ਟਿਕਟ ਦੇਣ ਦੀ ਵਾਰੀ, ਚਲੋ ਜੀ, ਪਤਾ ਨੀ ਕਿੰਨੇ ਪੈਸੇ ਦੇ ਕੇ ਟਿਕਟ ਲਈ, ਮੈਨੂੰ ਤਾਂ ਬਈ ਨਹੀਂ ਪਤਾ ਲੱਗਦਾ। ਲੋਕ ਕਹਿੰਦੇ ਦਸ ਕਰੋੜ ਦਿੱਤਾ, ਕੋਈ ਤਾਂ ਪੰਜ ਕਰੋੜ ਦਿੱਤਾ।
ਨਹੀਂ, ਸਰਕਾਰ ਤਾਂ ਕਹਿੰਦੀ ਇੱਕ ਪੈਸਾ ਨਹੀਂ ਲੈਂਦੇ ਅਸੀਂ।
ਪੈਸਾ ਕਿੱਥੇ ਨਹੀਂ ਲੈਂਦੇ? ਪੈਸੇ ਬਗੈਰ ਕੰਮ ਚੱਲਦਾ ਅੱਜ ਕੱਲ੍ਹ? ਪੈਸੇ ਬਗੈਰ ਕਿਹੜਾ ਕੰਮ ਚੱਲਦਾ ਹੈ? ਅੰਦਰੋਂ ਅੰਦਰ ਚੱਲੀ ਜਾਂਦਾ ਸਾਰੇ ਕੰਮ।
ਭਗਵੰਤ ਮਾਨ ਤਾਂ ਕਹਿੰਦੇ ਜ਼ੀਰੋ ਟੋਲਰੈਂਸ ਹੈ।
ਉਹ ਜ਼ੀਰੋ ਟੋਲਰੈਂਸ ਕਿਹੜੀ ਹੈ? ਤੂੰ ਛੱਡ ਦੇ ਗੱਲਾਂ ਵੇਲੀਆਂ। ਜ਼ੀਰੋ ਟੋਲਰੈਂਸ ਐਵੇਂ ਸਰਕਾਰਾਂ ਚੱਲਦੀਆਂ? ਜਿਹੜੇ ਪੈਸੇ ਲਾਏ ਉਹ ਤਾਂ ਪੂਰੇ ਕਰਨੇ ਇਹਨਾਂ ਨੇ। ਐਵੇਂ ਕਿਵੇਂ ਜ਼ੀਰੋ ਟੋਲਰੈਂਸ?
ਕਹਿੰਦੇ ਇੱਕ ਰੁਪਿਆ ਖਾਧਾ ਹਰਾਮ ਹੈ ਸਰਕਾਰ।
ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਨਸ਼ੇ ਵਿਰੁੱਧ ਕਸਮ ਚੱਕ ਰਹੇ ਹੋ, ਐਵੇਂ ਕਿਹੜਾ ਕੌਣ ਕਸਮ ਚੱਕਦਾ ਐਵੇਂ ਕਰਕੇ? ਦੇਖ, ਕਰ ਤੇਰਾ ਕੈਮਰਾ ਕਰ, ਐਵੇਂ ਕੌਣ ਕਸਮ ਚੱਕਦਾ ਓਏ? ਭਗਵੰਤ ਮਾਨ ਨੇ ਮੁੱਖ ਮੰਤਰੀ ਕਿਹਾ, ਐਵੇਂ ਕਸਮ ਚੱਕੀ ਸੀ? ਇਹ ਕਿਹੜਾ ਡਰਾਮੇ ਚੱਲ ਪਏ ਨਵੇਂ? ਨਾ ਕੋਈ ਥੱਲੇ ਅੱਗੇ, ਨਾ ਕੋਈ ਗ੍ਰੰਥ ਹੈ, ਨਾ ਕੋਈ ਲੈਣ, ਨਾ ਕੋਈ ਦੇਣ। ਇਹ ਕਿਹੜੀ ਕਸਮ ਹੋਈ? ਇਹ ਤਾਂ ਲੋਕਾਂ ਨੂੰ ਫੁੱਦੂ ਬਣਾਉਣ ਨੂੰ ਲਾਇਆ ਵਾ ਤੁਸੀਂ। ਇਹ ਮੈਂ ਕਸਮ ਚੱਕਦਾ, ਮੈਂ ਨਸ਼ਾ ਨਹੀਂ ਕਰਾਂ, ਨਸ਼ਾ ਵੇਚਾਂਗਾ ਨਹੀਂ। ਉਹ ਥੱਲੇ ਤੇਰਾ ਬਾਪ ਬੈਠਾ ਕੋਈ ਜਾਂ ਕੋਈ ਬੱਚਾ ਤੇਰੇ ਜਾਂ ਤੇਰੀ ਮਾਂ ਥੱਲੇ ਬੈਠੀ, ਕਸਮ ਚੱਕ ਰਿਹਾ ਤੂੰ? ਕਸਮ ਚੱਕਦਾ ਗੁਰੂ ਸਾਹਿਬ ਤੇ ਚੱਕ, ਹੱਥ ਹੀ ਕੋਰ ਮੈਂ ਰੱਖ, ਕੋਈ ਭਗਵਤ ਗੀਤਾ ਰੱਖ, ਤਾਂ ਕਸਮ ਚੱਕੋ। ਇਹ ਕਿਹੜੀ ਕਸਮ ਹੋਈ? ਮੈਂ ਕਸਮ ਚੱਕਦਾ, ਇਹ ਕਿਹੜੀ ਕਸਮ ਹੈ? ਭਗਵੰਤ ਮਾਨ ਨੇ ਐਵੇਂ ਕਸਮ ਚੱਕੀ ਸੀ? ਕੇਜਰੀਵਾਲ ਨੇ ਐਵੇਂ ਕਸਮ ਚੱਕੀ ਸੀ ਮੁੱਖ ਮੰਤਰੀ ਬਣਨ ਵਾਸਤੇ? ਇਹ ਡਰਾਮੇਬਾਜ਼ ਨਾ ਹੁੰਦਾ ਸਾਲੇ।
ਇਹ ਕਸਮਾਂ ਨਾਲ ਨਸ਼ਾ ਖਤਮ ਹੋ ਜਾਣਾ?
ਨਹੀਂ ਹੁੰਦਾ ਜੀ। ਆਪ ਕਸਮ ਵੀ ਖਾਂਦੇ, ਨਸ਼ਾ ਵੀ ਖਾਂਦੇ ਆ, ਨਸ਼ਾ ਵੇਚਦੇ ਵੀ, ਕਸਮ ਵੀ ਖਾਂਦੇ, ਸਭ ਕੁਝ ਕਰਦੇ ਆ। ਡਰਾਮੇਬਾਜ਼ ਇੱਕ ਨੰਬਰ ਦੇ। ਇਹ ਸਰਕਾਰ ਤਾਂ ਚਲੀ ਜਾਵੇ ਦੋ ਹਜ਼ਾਰ ਸਤਾਈ ਤੋਂ ਪਹਿਲੀ ਤਾਂ ਵਧੀਆ, ਪੰਜਾਬ ਬਚ ਜਾਏਗਾ।
ਸੀਟਾਂ ਹੀ ਬਾਹਲੀਆਂ, ਜਾਂਦੀ ਨਹੀਂ ਇਹ।
ਜਾਂਦੀ ਕਿੱਦਾਂ ਨਹੀਂ ਹੈ? ਲੈ ਅਸੀਂ ਆ ਗਏ ਹੁਣ ਇੱਥੇ, ਜਾਂਦੀ ਕਿੱਦਾਂ ਨਹੀਂ ਸੀਟ? ਦੋ ਹਜ਼ਾਰ ਸਤਾਈ ਚ ਦੇਖ ਲਾਂਗੇ ਹੁਣ ਤਾਂ ਦੋ ਹਜ਼ਾਰ ਸਤਾਈ ਨੂੰ ਆ ਨਹੀਂ ਆਉਂਦੇ ਵਾਪਸ ਅਸੀਂ।
ਅੱਛਾ ਜੀ,
ਹਾਂ ਹਾਂ, ਇਹ ਭੁਲੇਖਾ ਕੱਢ ਦੇਣਾ ਦਾ।
ਠੀਕ ਹੈ।
ਦੋ ਹਜ਼ਾਰ ਸਤਾਈ ਦੇ ਵਿੱਚ ਇਹ ਭਾਂਡਾ ਗੋਲ ਕਰਦੇ ਪੱਚੀ ਸੀਟਾਂ ਬਸ ਯਾਦ ਕਰ ਲਓ ਮੇਰੀਆਂ, ਅੱਜ ਨੋਟ ਕਰ ਲਓ।
ਹਾਂ
ਮੈਂ ਚੰਡੀ ਦਿੱਲੀ ਵਾਸਤੇ ਵੀ ਭਵਿੱਖਬਾਣੀ ਕੀਤੀ ਸੀ, ਬੜੇ ਪਏ ਮੈਨੂੰ ਪੁੱਛ ਲਓ ਕੋਹਲੀ ਨੂੰ, ਸੀਟ ਮਾਲੇ ਨੂੰ। ਮੈਂ ਕਿਹਾ, ਮੈਂ ਛੇ ਮਹੀਨੇ ਪਹਿਲੇ ਕਹਿੰਦਾ ਸੀ ਵੋਟਾਂ ਤੋਂ ਪਹਿਲੇ, ਇਹ ਬੇੜਾ ਗਰਕ ਹੋਣਾ ਹੀ ਹੋਣਾ ਦਿੱਲੀ ਚ ਇਹਨਾਂ ਦਾ, ਉਹ ਹੋ ਗਿਆ, ਸਮਝ ਗਏ ਨਾ? ਹੁਣ ਐਮਸੀ ਟਿਕਟਾਂ ਦੁਬਾਰਾ ਹੋਣੀਆਂ, ਰੀਪੋਲਿੰਗ ਹੋਣੀ ਹੈ, ਉਹਦੇ 'ਚ ਗੱਲ ਕਰਾਂਗੇ, ਤੁਹਾਨੂੰ ਚੰਗੇ ਦਿਖਾਵਾਂਗੇ ਕੌਣ ਅਸੀਂ।
ਹੂੰ ਬਿਲਕੁਲ। ਤਾਂ ਅੰਕਲ ਜੀ ਨਾਲ ਗੱਲਬਾਤ ਕੀਤੀ, ਉਮੀਦ ਹੈ ਗੱਲਬਾਤ ਪਸੰਦ ਆਈ ਹੋਵੇਗੀ। ਹੋਰ ਇਸ ਤਰੀਕੇ ਦੀ interview ਦੇਖਦੇ ਰਹੋ lok awaz tv.